ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਅਸੀਂ ਚੱਲੇ ਆ ਭੁੱਚੋ ਮੰਡੀ, ਆਦੇ ਪੇਕਿਆਂ ਨੂੰ ਚੱਲੀ ਆ, ਤਾਂ ਕਰਕੇ ਵਾਲੀ ਹਾਸੀ ਆਈ ਜਾਂਦੀ। ਜਵਾਕ ਚੱਲੇ ਆਪਦੇ ਨਾਨਕੀ। ਹੈਲੋ, ਗ੍ਰੇਸੀ ਵੀ ਜਾਂਦੀ ਹੈ ਨਵੀਂ, ਉਹ ਬੈਠੀ ਹੈ ਇੱਧਰ। ਬੈਠਾ ਮੇਰਾ ਭਰਾ, ਡਰਾਈਵਿੰਗ ਕਰੀ ਜਾਂਦਾ, ਗੱਡੀ ਚਲਾਉਂਦਾ। ਸਾਨੂੰ ਲੈਣ ਆਏਗਾ, ਉਹ ਤਾਂ ਅਸੀਂ ਵੀਡੀਓ ਚਲਾਈ ਨਹੀਂ ਸੀਗੀ। ਤੇ ਚਲੋ ਹੁਣ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਭੁੱਚੋ ਮੰਡੀ। ਜੀ ਛਾਣਾ ਬਣ ਗਿਆ ਨਾ, ਪਾਣੀ ਪੀਊਗਾ ਜਾ ਕੇ। ਚੰਗਾ, ਬਸ ਅਸੀਂ ਪਹੁੰਚਣ ਵਾਲੇ ਹਾਂ, ਭੁੱਚੋ ਮੰਡੀ ਆ ਗਏ। ਹਾਂਜੀ, ਪਹੁੰਚ ਗਏ ਭੁੱਚੋ ਮੰਡੀ ਅਸੀਂ।
ਆ ਗਏ, ਆ ਗਏ, ਆਪਾਂ ਭੁੱਚੋ ਆ ਗਏ।
ਪਟਿਆਲੇ ਵਾਂਗੂ ਲੱਗਦਾ, ਬਠਿੰਡੇ ਵਾਂਗੂ, ਹਨਾ? ਹਨਾ ਵੀਰੇ?
ਹੂੰ।
ਹਰਸ਼ ਕਹਿਣ ਲੱਗੀ ਬਠਿੰਡੇ ਵਾਂਗੂ ਲੱਗਦਾ, ਪਟਿਆਲਾ ਕਹੀ ਜਾਂਦੀ।
ਟ੍ਰੈਫਿਕ ਵਾਲਾ ਹੁੰਦਾ ਰੋਡ ਤੇ, ਆਹ ਦੇਖ ਕਿਵੇਂ ਗੱਡੀਆਂ ਲਾਰਾ ਬੰਨੀਆਂ ਹੁੰਦੀਆਂ।
ਹਾਂ, ਫਿਰ ਮੇਨ ਆ ਨਾ ਫਿਰ ਇਹ ਰੋਡ। ਬੀਬੀ ਸੁਰਿੰਦਰ ਕੌਰ ਬਾਦਲ।
ਹੈਂ?
ਫੁਹਾਰਾ ਚੌਂਕ ਆ ਗਿਆ।
ਨਹੀਂ ਜਾਣਾ ਤਾਂ ਉੱਥੇ ਮੈਂ ਉਹਦਾ ਉਹ
ਨਹੀਂ ਨਹੀਂ, ਘਰੇ ਹੀ ਚੱਲਾਂਗੇ। ਹੱਥ ਨੇ ਨੇ ਆ ਜਾਂਗੇ ਇਹਨਾਂ ਨੂੰ ਹੱਥ ਨੇ ਨੇ ਆ।
ਆ ਹੱਥ ਨੇ ਆ ਜਾਓ।
ਇੱਥੇ ਵੀਰੇ ਆ ਮੀਲ ਸੀਗਾ, ਪਤਾ ਤੈਨੂੰ ਇੱਥੇ?
ਹਾਂ।
ਹਾਂ, ਮੈਂ ਇੱਥੇ ਆਉਂਦੀ ਹੁੰਦੀ ਸੀਗੀ। ਇੱਥੇ ਇਮਲੀ ਦਾ ਬੂਟਾ ਵੀ ਸੀਗਾ ਬਹੁਤ ਭਾਰਾ। ਮੈਂ ਇਹਨਾਂ ਨੂੰ ਦੱਸਦੀ ਹੁੰਨੀ ਹੈਗੀ।
ਹਾਂ।
ਮੈਂ ਅਸੀਂ ਰੋਟੀ ਫੜਾਉਣ ਜਾਂਦੇ ਹੁੰਦੇ ਸੀ।
ਤੇ ਮੈਂ ਤੇ ਹਾਂ ਆਉਂਦਾ ਹੁੰਦਾ ਸੀਗਾ, ਸੀਜ਼ਨ ਵੀ ਲਾਇਆ ਸੀਗਾ ਉਰੇ।
ਹਾਂ, ਬਹੁਤ ਕੰਮ ਚੱਲਦਾ ਸੀ ਪਹਿਲਾਂ ਤਾਂ। ਲਓ ਜੀ, ਬਸ ਪਹੁੰਚ ਗਏ ਅਸੀਂ ਭੁੱਚੋ ਮੰਡੀ ਤੇ ਗੱਡੀ ਅਸੀਂ ਲਾਵਾਂਗੇ ਇੱਥੇ ਤੇ ਫਿਰ ਜਾਵਾਂਗੇ ਘਰ ਨੂੰ। ਹਾਂਜੀ, ਪਹੁੰਚ ਗਏ ਅਸੀਂ ਭੁੱਚੋ ਮੰਡੀ। ਆ ਕੌਲਾ ਸਿੱਖੀ ਰੱਖ ਤੇ ਵਿੱਚੇ ਸਾਡੇ ਮੋਟਰਸਾਈਕਲ ਖੜੇ ਆ ਤੇ ਵਿੱਚੇ ਸਾਡੀ ਰਸੋਈ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੈਲੋ ਜੀ, ਸਤਿ ਸ੍ਰੀ ਅਕਾਲ। ਆਹ ਦੇਖ ਮੇਰੇ ਭਤੀਜੇ ਭਤੀਜੀਆਂ ਇੱਧਰ। ਹੈਲੋ, ਹਾਂ
ਬਾਈ।
ਇੱਧਰ ਸਾਡੇ।
ਸਤਿ ਸ਼੍ਰੀ ਅਕਾਲ ਜੀ। ਹਮ ਲੈਟ ਗਈ ਓਏ।
ਚਲੋ ਜੀ, ਹੁਣ ਅਸੀਂ ਪਾਣੀ ਧਾਣੀ ਪੀ ਲਈਏ, ਫੇਰ ਆਪਣੇ ਕਰਦੇ ਹਾਂ ਗੱਲਾਂ ਤੁਹਾਡੇ ਨਾਲ। ਠੀਕ ਆ,
ਆ ਜਾ।
ਚਲੋ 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 ਚਲੋ।
ਆ ਜਾ ਗ੍ਰੇਸੀ, ਆ ਜਾ, ਆ ਜਾ, ਆ ਜਾ ਗ੍ਰੇਸੀ, ਆ ਜਾ, ਆ ਜਾ, ਆ ਜਾ, ਆ ਜਾ।
ਬੀਬੀ, ਹੋਰ ਬੀਬੀ ਠੀਕ ਆ?
ਹਾਂ, ਮੈਂ ਤਾਂ ਗ੍ਰੇਸੀ ਨੂੰ ਮਿਲੂੰਗੀ ਪਹਿਲਾਂ।
ਅੱਜ ਮੇਰੀ ਬੀਬੀ ਐ। ਹੁਣ ਕਿਵੇਂ?
ਬਸ
ਠੀਕ ਆ।
ਤੁਹਾਨੂੰ ਦੀ ਦਿੱਕਤ ਜੀ ਹੈਗੀ ਆ। ਉਹ ਤਾਂ ਤੁਹਾਡਾ ਤਾਂ ਖਤਮ ਹੋ ਗਿਆ।
ਰੋਣ
ਇਹ ਚੀਜ਼
ਰੋਣ ਲੱਗ ਗਿਆ।
ਆ ਜਾ ਗ੍ਰੇਸੀ, ਆ ਜਾ, ਆ ਜਾ, ਆ ਜਾ।
ਚਲੋ, ਇੱਥੇ ਤਾਂ ਹਵਾ ਲੱਗਦੀ ਹੈ ਨਾ।
ਹਾਂ, ਆ ਜਾ।
ਗ੍ਰੇਸੀ, ਤੇਰੇ ਜੀ ਲੱਗ ਗਿਆ ਹੈ? ਜੀ ਲੱਗ ਗਿਆ ਤੇਰੇ? ਕੱਲ ਤਾਂ ਇਹਨੇ ਰਾਤ ਬਹੁਤ ਤੰਗ ਕੀਤਾ ਸਾਨੂੰ, ਹੁਣ ਤਾਂ ਆਰਾਮ ਨਾਲ ਬੈਠੀ ਹੈਗੀ। ਗ੍ਰੇਸੀ ਓਏ, ਬਾਹਲੀ ਭੈੜੀ ਹੈਗੀ। ਉਧਰ ਸਾਡੇ ਜਵਾਕ ਬੈਠੇ ਹੈਗੇ, ਫੋਨ ਦੇਖੀ ਜਾਂਦੇ ਹੈਗੇ। ਇੱਧਰ ਗਗਨ ਬੈਠੀ ਹੈਗੀ ਜੱਸ ਕੋਲੇ। ਜੱਸ, ਜੱਸ ਤਾਂ ਗਗਨ ਦਾ ਖਹਿੜਾ ਹੀ ਨਹੀਂ ਛੱਡਦਾ, ਹੈਨਾ? ਦੇਖੀ, ਤੇਰੇ ਚ ਨਹੀਂ ਗਈ ਇਹਦੇ ਫੋਨ ਚ।
ਹਾਂ
ਆ ਦੇਖ, ਐਂ ਕਰਦਾ।
ਹਾਂ, ਆਏ ਆਏ ਫੇਰ ਸਾਡੇ ਤੇ ਕੀ ਵੜਦਾ ਗਾ ਫਿਰ ਕਿਉਂ ਜੀ।
ਹਾਂ, ਅਸੀਂ ਕੱਲ ਆ ਕੇ ਵੀਡੀਓ ਬਣਾਈ ਨਹੀਂ ਸੀਗੀ, ਥੋੜੀ ਜਿਹੀ ਬਣਾਈ ਸੀਗੀ, ਹਨਾ?
ਇੱਥੇ ਪੈ ਜਾਂਦੇ।
ਤੇ ਰਾਤ ਸਾਨੂੰ ਇਹਨੇ ਬਹੁਤ ਤੰਗ ਕੀਤਾ, ਸੌਣ ਨਹੀਂ ਦਿੱਤਾ। ਹੁਣ ਇਹ ਵਧੀਆ ਪੈ ਗਈ ਸੀਗੀ, ਦਿਨੇ ਵੀ ਪੈ ਗਈ ਤੇ ਹੁਣ ਵੀ ਟਿਕੀ ਵੀ ਆ। ਦੁਪਹਿਰੇ ਅਸੀਂ ਸੌਂ ਗਏ ਸੀਗੇ। ਹਾਂਜੀ, ਹੁਣ ਪੀਵਾਂਗੇ ਅਸੀਂ ਦੁਪਹਿਰ ਦੀ ਚਾਹ। ਰਾਤ ਮਨਪ੍ਰੀਤ ਨੇ ਸਾਨੂੰ ਬਣਾ ਕੇ ਖਵਾਏ ਸੀ ਮਟਰ ਪਨੀਰ ਦੀ ਸਬਜ਼ੀ। ਇਹਨੂੰ ਮੈਂ ਆਖਿਆ ਸੀ ਮੂੰਗੀ ਧਰ ਲੈ, ਇਹਨੇ ਫਿਰ ਵੀ ਬਣਾ ਲਈ। ਸਾਡੇ ਆਉਂਦਿਆਂ ਨੂੰ ਬਣਾਈ ਬੈਠੀ ਸੀਗੀ ਰਾਤ।
ਗੁਜ਼ਾਰਾ।
ਹਾਂਜੀ, ਨਵੀਂ ਅਰਗਿਆ ਦੇ ਨਾਨੇ ਨੇ ਲਿਆ ਕੇ ਦਿੱਤਾ ਗਾ ਨਵੀਂ ਨੂੰ ਠੰਡਾ। ਗਗਨ ਅਰਗੇ ਪੀਣਗੇ। ਗਗਨ ਕਹਿੰਦੀ ਅਸੀਂ ਨਾਨਾ ਉਹ ਪੀਣਾਗਾ ਠੰਡਾ ਹਰਾ ਆ ਡਿਊ। ਇੱਧਰ ਸੈਲਫੀ ਖਿੱਚੀ ਜਾਂਦੀ ਹੈਗੀ। ਗ੍ਰੇਸੀ ਆਰਾਮ ਨਾਲ ਬੈਠੀ ਹੈਗੀ। ਤੇ ਸਬਜ਼ੀ ਸਾਡੀ ਬਣੀ ਜਾਂਦੀ ਹੈਗੀ ਕੱਦੂ ਦੀ। ਤੇ ਅਸੀਂ ਫੇਰ ਜਾਵਾਂਗੇ ਪਾਰਕ 'ਚ, ਹਨਾ ਅਰਮਾਨ? ਜਾਵਾਂਗੇ ਨਾ?
ਕਿਸ ਸਕਦੇ ਜਾਵਾਂਗੇ ਲੇਡੀ ਪਾਰਕ।
ਅੱਛਾ, ਲੇਡੀ ਪਾਰਕ, ਉਹਦੇ 'ਚ ਉਹ ਲੇਡੀਜ਼ ਹੀ ਜਾਂਦੇ ਹਨ ਜ਼ਿਆਦਾ, ਜੈਂਟਸ ਨਹੀਂ ਜਾਂਦੇ।
ਜੋ ਜੀ ਤੁਸੀਂ ਵੀ ਪੀ ਲਓ ਠੰਡਾ ਗਰਮੀ 'ਚ। ਵੈਸੇ ਅਸੀਂ ਲਿਆਉਂਦੇ ਨਹੀਂਗੇ, ਪੀਂਦੇ ਨਹੀਂਗੇ, ਤੇ ਪਰ ਅਸੀਂ ਪੀ ਲਿਆ ਅੱਜ। ਸੁਬਾਹ ਅਸੀਂ ਚਾਚੀ ਕੇ ਉੱਧਰ ਗਈ ਸੀਗੀ ਮੈਂ, ਤੇ ਉਦੋਂ ਵੀ ਪੀ ਲਿਆ ਸੀਗਾ ਉੱਧਰੋਂ। ਤੇ ਗਰਮੀ 'ਚ ਥੋੜਾ ਜਿਹਾ ਐਂ ਹੁੰਦਾ ਚੱਲ ਪੀ ਲੈਂਦੇ।
ਹੋਰ ਵੀ ਲੈ ਕੇ ਆਉਣਾ
ਜਵਾਕ ਸਾਡੇ ਪੂਰਾ ਇੰਜੋਏ ਕਰੀ ਜਾਂਦੇ, ਨਾਨਕੀ ਆਏ ਵੇ ਹੈਗੇ।
ਲੈ
ਹੈ ਪਾਪਾ, ਜਵਾਕ ਖੁਸ਼ ਹੋ ਗਏ ਪੀ ਕੇ, ਦੋ ਦੋ ਗਲਾਸ ਪੀ ਲਏ ਇਹਨਾਂ ਨੇ। ਔਰ ਆਹ ਦੇਖ, ਆ ਭੈੜਾ ਬੰਦਾ, ਇਹ ਖੜਾ ਨੀ ਛੱਡਦਾ, ਦੇਖ ਧੱਕੇ ਦਿੰਦਾ।
ਮੈਂ ਅੰਦਰ ਵਾੜਦਾ ਹੁਣ, ਅੰਦਰ ਵਾੜਦਾ ਹੁਣ ਧੱਕੇ ਮਾਰ ਮਾਰ।
ਮੇਰੇ ਨਾਲ ਗ੍ਰੇਸੀ ਦਾ ਵਧੀਆ ਕੁੜੀ
ਹਾਂ, ਐ ਤਾਂ ਹੁਣ ਉਹਨੂੰ ਪਤਾ ਲੱਗ ਗਿਆ ਨਾ ਵੀ ਪਾਪਾ ਗਾ।
ਗ੍ਰੇਸੀ, ਆ ਜਾ, ਆ ਜਾ।
ਹਮ, ਇੱਥੇ ਹਵਾ ਲੱਗਦੀ ਹੈ ਬੀਬੀ ਵਰਗੇ ਤਾਂ ਬੈਠੇ ਹੈਗੇ। ਅਸੀਂ ਵੀ ਰਾਤ ਇੱਥੇ ਬਹਿ ਗਏ ਸੀ ਐਂ ਗਲੀ 'ਚ। ਹਾਂਜੀ, ਹੁਣ ਅਸੀਂ ਚੱਲੇ ਆਂਗੇ ਸੈਰ ਕਰਨ। ਪਾਰਕ 'ਚ ਲੈ ਕੇ ਜਾਂਦੀ ਆ ਸਾਡੀ ਭਾਬੀ। ਇਹ ਮੇਰੀ ਵੱਡੀ ਭਾਬੀ ਆ ਤੇ ਉਹ ਛੋਟੀ ਹੈਗੀ, ਉਹਦਾ ਤੁਹਾਨੂੰ ਪਤਾ ਹੀ ਹੈਗਾ। ਤੇ ਹੁਣ ਅਸੀਂ ਗੇੜਾ ਕੱਢ ਕੇ ਆਉਂਦੇ ਆ। ਸ਼ਹਿਰਾਂ 'ਚ ਤਾਂ ਐਂ ਲੋਕ ਹਨਾ ਵੇਲੇ ਕੁ ਵੇਲੇ ਵੀ ਤੁਰੇ ਫਿਰਦੇ ਆ, ਪਿੰਡਾਂ 'ਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈਗਾ। ਤੇ ਸਾਡੇ ਬੱਚੇ ਆ ਜਿਹੜੇ ਅੱਗੇ ਤੁਰੇ ਜਾਂਦੇ ਆ।
ਤੁਸੀਂ ਜਾਂਦੇ ਨੀ ਹੁੰਦੇ ਉੱਥੇ?
ਹੈਂ ਨਾ, ਅਸੀਂ ਊਂ ਇਹਦਾ ਡੈਡੀ ਹੁੰਦਾ ਜਿਹਦਾ ਨਹੀਂ, ਊਂ ਅਸੀਂ ਜਾ ਵੜਨੇ ਹੈਗੇ ਵੀ ਨਾਲ ਹੁੰਦੇ ਉਦੋਂ ਜਾਂਦੇ ਆ।
ਤੁਸੀਂ ਨਹੀਂ ਜਾਂਦੇ ਹੁੰਦੇ? ਤੁਹਾਡਾ ਵੀ ਤਾਂ ਸ਼ਹਿਰ ਵਾਂਗੂ ਹੈਗਾ ਗਾ। ਅੱਜ ਨਾ ਘੁੰਮੀ ਹੈਗੇ ਕਿ?
ਨਹੀਂ ਨਹੀਂ, ਅੱਜ ਲਾਈਟਾਂ ਹੀ ਘੱਟ ਹੈ ਨਾ। ਚਲੋ ਚਲੋ ਚਲੋ, ਸਾਡੇ ਜਵਾਕ ਮੂਹਰੇ ਮੂਹਰੇ ਜਾਈ ਜਾਂਦੇ ਹੈਗੇ।
ਮੇਰੀ ਫੋਟੋ।
ਚਲੋ ਚਲੋ।
ਭੂਆ ਜੀ,
ਹਾਂਜੀ, ਆ ਗਏ ਅਸੀਂ ਪਾਰਕ 'ਚ ਤੇ ਬੱਚੇ ਦੇਖੋ
ਭੂਆ ਜੀ ਨੂੰ ਬਾਏ।
ਤੂੰ ਤੇ ਰਮਾਨ, ਰਮਾਨ ਇੱਥੇ ਲੈ ਲਓ।
ਝੂਲੇ ਝੂਲੀ ਜਾਂਦੇ ਆ। ਵਧੀਆ, ਬਹੁਤ ਸੋਹਣੀ ਪਾਰਕ ਬਣੀ ਹੋਈ ਹੈ, ਵਧੀਆ ਰੌਣਕ ਹੁੰਦੀ ਹੈ ਇੱਥੇ ਇਸ ਵੇਲੇ। ਉੱਧਰ ਵੀ ਬਹੁਤ ਜਣੇ ਫਿਰਦੇ ਹੈਗੇ, ਪਰ ਅਸੀਂ ਇੱਧਰ ਆ ਗਏ। ਚਲ
ਭੂਆ ਜੀ ਕਹਿੰਦੇ ਤਾਂ ਚੱਕੋ।
ਝਾਕੀ ਜਾਂਦੇ ਆ। ਆਹੋ ਭਾਬੀ, ਤੂੰ ਵੀ ਝੂਟ ਲਾ ਪੀਂਘ।
ਮੈਂ ਨੀ, ਮੈਨੂੰ ਡਰ ਲੱਗਦਾ, ਮੈਨੂੰ ਡਰ ਲੱਗਦਾ ਗਾ।
ਲੈ ਮੈਂ ਝੂਟਾ ਥੋੜੀ ਜਿਹੀ।
ਵਧੀਆ ਰੌਣਕ ਹੁੰਦੀ ਹੈ ਇੱਥੇ ਇਸ ਵੇਲੇ।
ਮੈਨੂੰ ਤਾਂ ਲੱਤ ਲੱਤ ਨਹੀਂ ਕਰਦੇ। ਆਪ ਖੜੇ ਆ ਦੇਖੀ। ਮੈਂ ਦੱਸਾਂ, ਮੇਰੀ ਵਾਰੀ ਆ। ਬਾਈ ਓਏ, ਹਟ ਜਾ, ਇਹਨੂੰ ਭੱਜਣ ਦੇ ਬਸ।
ਗੁਰਵੀਰ ਪਰੇ ਹੋ ਜਾ। ਛਿੱਲੂ ਆ ਗਿਆ।
ਬਾਏ।
ਅੱਜ ਸਾਡੇ ਸਾਹਮਣੇ ਦੇਖੋ।
ਹਾਂਜੀ, ਅਸੀਂ ਆ ਗਏ ਸੀਗੇ ਹੁਣ ਘਰੇ ਤੇ ਜਵਾਕ ਨਹਾਈ ਜਾਂਦੇ ਹੈਗੇ ਤੇ ਮੈਂ ਨਹਾ ਕੇ ਕੱਪੜੇ ਬਦਲ ਲਏ ਸੀਗੇ ਤੇ ਹੁਣ ਬਸ ਪੈਣ ਲੱਗੇ ਹੈਗੇ। ਗਰਮੀ ਬਹੁਤ ਜ਼ਿਆਦਾ ਹੈਗੀ। ਰਾਤ ਸਾਨੂੰ ਸਾਰੀ ਰਾਤ ਗ੍ਰੇਸੀ ਨੇ ਨਹੀਂ ਟਿਕਣ ਦਿੱਤਾ ਗਾ ਤੇ ਫਿਰ ਅਸੀਂ ਦਿਨੇ ਸੁੱਤੇ ਤੇ ਹੁਣ ਦੇਖੋ ਅੱਜ ਟਿਕ ਜੇ ਤਾਂ। ਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।